ਹਾਂਜੀ ਸੁਣ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਵੀ PSTET ਕੱਲ੍ਹ 1 ਦਸੰਬਰ ਨੂੰ ਹੋਣ ਜਾ ਰਿਹਾ ਤੇ ਉਸ ਤੋਂ ਪਹਿਲਾਂ ਕੁਝ ਹਦਾਇਤਾਂ ਜਿਹੜੀਆਂ PSTET ਦੀ ਵੈਬਸਾਈਟ ਤੇ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਸੋ ਬਹੁਤ ਸਾਰੇ ਸਟੂਡੈਂਟਾਂ ਨੂੰ ਹੈਗਾ ਵੀ ਕੀ ਲਿਜਾਣਾ, ਕੀ ਨਹੀਂ ਲਿਜਾਣਾ, ਹਨਾ? ਤਾਂ ਉਹ ਸਾਰੀਆਂ ਹਦਾਇਤਾਂ ਆਪਾਂ ਕੱਲੀ ਕੱਲੀ ਹਦਾਇਤ ਤੁਹਾਡੇ ਸਾਹਮਣੇ ਜਿਹੜੀ ਪੜ੍ਹ ਕੇ ਸੁਣਾਵਾਂਗੇ। ਤੁਸੀਂ ਖੁਦ ਵੀ ਵੈਬਸਾਈਟ ਤੇ ਆ ਕੇ ਆਪਣਾ ਜਿਹੜਾ ਪੂਰਾ ਨੋਟਸ ਜਿਹੜਾ ਰੀਡ ਕਰ ਸਕਦੇ ਹੋ ਵੈਬਸਾਈਟ ਤੋਂ ਡਾਊਨਲੋਡ ਕਰਕੇ। ਸੋ ਸਭ ਤੋਂ ਪਹਿਲੀ ਜਿਹੜੀ ਹਦਾਇਤ ਹੈਗੀ ਹੈ, ਇੰਸਟਰਕਸ਼ਨ ਆਪਾਂ ਕਹਿ ਸਕਦੇ ਹਾਂ ਕੈਂਡੀਡੇਟ ਵਾਸਤੇ ਹੈਗੀ ਆ, ਜਿੰਨੇ ਵੀ ਐਗਜ਼ਾਮ ਦੇਣ ਜਾ ਰਹੇ ਹੋ, ਚਾਹੇ ਪੇਪਰ 1 ਹੈ, ਪੇਪਰ 2 ਹੈ ਨਾ, ਇਨ ਫਿਊਚਰ PSTET ਵਾਸਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸੋ ਕਹਿੰਦੇ ਵੀ ਪ੍ਰੀਖਿਆ ਕੇਂਦਰ ਵਿੱਚ ਦਾਖਲ ਹੋਣ ਲਈ ਉਮੀਦਵਾਰ ਵੱਲੋਂ, ਥੋੜ੍ਹਾ ਥੋੜ੍ਹਾ ਮੈਂ ਜਲਦੀ ਜਲਦੀ ਕਹੂੰਗਾ ਵੀ ਠੀਕ ਹੈ, ਉਮੀਦਵਾਰ ਵੱਲੋਂ ਐਡਮਿਟ ਕਾਰਡ ਸਕੈਨਡ ਕੀਤੇ ਜਿਹੜੀ ਫੋਟੋ ਤੇ ਹਸਤਾਖਰ, ਠੀਕ ਹੈ, ਵੀ ਅਸਲ ਵਿੱਚ ਜਿਹੜੀ ਫੋਟੋ ਆ ਉਹ ਸਕੈਨ ਹੋਣੀ ਚਾਹੀਦੀ ਤੇ ਸਾਈਨ ਹੋਣੇ ਚਾਹੀਦੇ ਆ। ਫੋਟੋ ਆਈਡੀ ਪ੍ਰੂਫ ਦਿਖਾਉਣਾ ਜ਼ਰੂਰੀ ਹੋਏਗਾ, ਠੀਕ ਹੈ। ਤੇ ਜੇਕਰ ਕਿਸੇ ਉਮੀਦਵਾਰ ਦੇ ਐਡਮਿਟ ਕਾਰਡ ਫੋਟੋ ਸਕੈਨਡ ਨਹੀਂ ਤਾਂ ਉਸ ਨੂੰ ਐਗਜ਼ਾਮ ਦੇ ਵਿੱਚ ਲਿਖਿਆ ਇਹਨਾਂ ਨੇ ਐਡਮਿਟ ਕਾਰਡ ਉੱਪਰ ਫੋਟੋ ਪੇਸਟ ਕਰਕੇ ਕਿਸੇ ਗਜ਼ਟਡ ਅਫਸਰ ਜਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਤੋਂ ਫੋਟੋ ਤਸਦੀਕ ਕਰਾਉਣੀ ਜ਼ਰੂਰੀ ਹੋਏਗੀ, ਠੀਕ ਹੈ, ਵੀ ਇਹ ਆਪਣਾ ਕਰਵਾ ਲਓ, ਮੈਂ ਕਹਿਣ ਦਾ ਮਤਲਬ ਇਹ ਆ। ਪ੍ਰੀਖਿਆ ਕੇਂਦਰ ਦੇ ਅੰਦਰ ਕਹਿੰਦੇ ਪੈਨ, ਆਹ ਸਾਰਿਆਂ ਦੀ ਡਾਊਟ ਹੈ, ਸਾਰੇ ਪੁੱਛ ਰਹੇ, ਕਹਿੰਦੇ ਪੈਨ ਲੈ ਕੇ ਜਾਣਾ ਕਿ ਨਹੀਂ ਲੈਣਾ। ਤੇ ਵੀ ਪੈਨ ਆ ਦੇਖੋ ਵੀ ਕਹਿੰਦੇ ਪ੍ਰੀਖਿਆ ਕੇਂਦਰ ਦੇ ਅੰਦਰ ਪੈਨ, ਖਾਲੀ ਪੇਪਰ, ਮੋਬਾਈਲ ਫੋਨ, ਸਮਾਰਟ ਘੜੀ ਜਿਹੜੀ ਆਪ ਕਹਿ ਸਕਦੇ ਆ, MF radio, calculator, ਇਹ ਤਾਂ ਤੁਹਾਨੂੰ ਪਤਾ ਆਮ ਹੀ ਪਤਾ ਵੀ ਇਲੈਕਟ੍ਰਿਕ ਡਿਵਾਈਸ ਜਾਂ ਕੁਝ ਹੋਰ ਲਿਜਾਣ ਦੀ ਸਖਤ ਮਨਾਹੀ ਹੈ, ਵੀ ਪੈਨ ਨਹੀਂ ਲੈ ਕੇ ਆਉਣਾ। ਬਾਲ ਪੈਨ ਪ੍ਰੀਖਿਆ ਕੇਂਦਰ ਵਿੱਚ ਉਮੀਦਵਾਰਾਂ ਨੂੰ ਦਿੱਤੇ ਜਾਣਗੇ, ਠੀਕ ਹੈ, ਵੀ ਪੈਨ ਚੱਕਣ ਦੀ ਕੋਸ਼ਿਸ਼ ਨਹੀਂ ਕਰਨੀ। ਅੱਗੇ ਕਹਿੰਦੇ ਪੀਣ ਵਾਲੇ ਪਾਣੀ ਲਈ ਕੇਵਲ ਟਰਾਂਸਪੇਰੈਂਟ ਬੋਤਲ ਲਿਜਾ ਸਕਦੇ ਹੋ, ਭਾਵ ਜਿਹੜੀ ਆਪਾਂ 20 ਰੁਪਈਆਂ ਦੀ ਬੋਤਲ ਲੈਂਦੇ ਆ ਉਹੀ ਬੋਤਲ ਲਿਜਾ ਸਕਦੇ ਹੋ ਜਿਹਦੇ ਵਿੱਚ ਆਰ ਪਾਰ ਦਿਖਾਈ ਦਿੰਦਾ ਹੋਵੇ, ਠੀਕ ਹੈ। ਸੋ ਇਹ ਲਿਜਾ ਸਕਦੇ ਹੋ ਆਪਣਾ ਇਹ ਪਾਣੀ। ਉਸ ਦਾ ਕਹਿੰਦੇ ਪ੍ਰੀਖਿਆ ਕੇਂਦਰ ਅੰਦਰ ਅਲਕੋਹਲ, ਸ਼ਰਾਬ, ਸਿਗਰਟ ਵੀ ਨਸ਼ੀਲੇ ਪਦਾਰਥ ਕੋਈ ਨਹੀਂ ਕਰਨੇ, ਇਹ ਪੜ੍ਹਨ ਦੀ ਜ਼ਰੂਰਤ ਨਹੀਂ ਵੀ ਇਹ ਤਾਂ ਮੂਰਖ ਹੀ ਹੋਊਗਾ ਜਿਹੜਾ ਇੱਦਾਂ ਕਰਕੇ ਜਾਊਗਾ, ਹਨਾ। ਉਸ ਦਾ ਕਹਿੰਦੇ ਉਮੀਦਵਾਰ ਆਪਣੇ ਰੋਲ ਨੰਬਰ ਅੰਦਰ ਨੰਬਰ ਵਾਲੀ ਸੀਟ ਤੇ ਹੀ ਬੈਠੇਗਾ। ਜਿਹੜਾ ਉਮੀਦਵਾਰ ਆ ਵੀ ਜਿੱਥੇ ਉੱਥੇ ਰੋਲ ਨੰਬਰ ਹੋਊਗਾ ਉਸੇ ਸੀਟ ਤੇ ਬੈਠੂਗਾ। ਉਮੀਦਵਾਰ ਨੂੰ ਕਿਸੇ ਵੀ ਹਾਲਤ ਵਿੱਚ ਆਪਣੀ ਸੀਟ ਬਦਲਣ ਦੀ ਸਖਤ ਮਨਾਹੀ ਹੈ ਵੀ, ਠੀਕ ਹੈ। ਇਹ ਨਹੀਂ ਹੁੰਦਾ ਵੀ ਬਹੁਤ ਸਾਰੇ ਆਪ 'ਚ ਗੱਲਾਂ ਮਾਰੀ ਜਾਂਦੇ ਰਹਿੰਦੇ ਆ, ਇੱਕ ਦੂਜੇ ਕੋਲੇ ਜਾ ਕੇ ਬਹਿ ਗਏ, ਤਾਂ ਇੱਦਾਂ ਨਹੀਂ ਕਰਨਾ ਵੀ ਸਿਰਫ ਆਪਣੀ ਸੀਟ ਤੇ ਹੀ ਬੈਠਣਾ ਹੋਏਗਾ। ਅੱਗੇ ਵੀ ਜਿਹੜੇ ਇਹ ਕੁਛ ਡਿਫਰੈਂਟਲੀ ਜਿਹੜੇ ਐਬਲਡ ਬੱਚੇ ਹੁੰਦੇ ਆ, ਠੀਕ ਹੈ, ਫਿਜ਼ੀਕਲ ਵਾਲੇ, ਜਿਵੇਂ ਅੱਖਾਂ ਜਾਂ ਹੱਥਾਂ ਤੋਂ ਜਾਂ ਜਿਹਨਾਂ ਨੂੰ ਸੈਰੀਬਲ ਪੈਲਸੀ ਵਾਲੇ ਆ ਜਾਂਦੇ ਆ, ਹਨਾ, ਉਹਨਾਂ ਵਾਸਤੇ ਇਹਨਾਂ ਦਾ ਜਿਹੜਾ ਰਾਈਟਰ ਹੋਏਗਾ, ਰਾਈਟਰ ਦੀ ਇਜਾਜ਼ਤ ਦਿੱਤੀ ਗਈ ਹੈ, ਠੀਕ ਹੈ। ਅਜਿਹੀ ਹਾਲਤ ਵਿੱਚ ਉਸ ਨੂੰ ਉਮੀਦਵਾਰ ਨੂੰ ਆਪਣੇ ਨਾਲ ਜਿਹੜਾ ਵੀ ਸਰਟੀਫਿਕੇਟ ਦਿਖਾਉਣਾ ਹੋਊਗਾ ਜਿੰਨਾ ਉਹ ਉਹਨਾਂ ਦੀ ਕੋਈ ਅਪੰਗਤਾ ਹੈਗੀ ਆ, ਹਨਾ, ਤੇ ਉਸ ਨੂੰ ਰਾਈਟਰ ਦਾ ਪਰਫਾਰਮਾ ਵੈਬਸਾਈਟ ਤੇ ਡਾਊਨਲੋਡ ਕਰਕੇ ਭਰ ਕੇ ਲਿਆਉਣਾ ਜ਼ਰੂਰੀ ਹੋਏਗਾ। ਵੀ ਜਿਹੜਾ ਨਾਲ ਰਾਈਟਰ ਹੈ ਉਹਦਾ ਪਰਫਾਰਮਾ ਵੈਬਸਾਈਟ ਤੇ ਹੈਗਾ, ਵੈਬਸਾਈਟ ਤੋਂ ਡਾਊਨਲੋਡ ਕਰ ਲਿਓ, ਪਰਫਾਰਮਾ ਭਰ ਕੇ ਉਹਨੂੰ ਨਾਲ ਲਿਜਾਇਆ ਜਾਊਗਾ, ਹਨਾ। ਉਹ 'ਤੇ ਸਾਰੀਆਂ ਇੰਸਟਰਕਸ਼ਨ ਲਿਖੀਆਂ ਹੋਈਆਂ ਵੀ ਰਾਈਟਰ ਕਿਹਨੂੰ ਰੱਖ ਸਕਦੇ ਹਾਂ ਅਸੀਂ, ਕਿੰਨਾ ਪੜ੍ਹਿਆ ਹੋਣਾ ਚਾਹੀਦਾ, ਕਿੱਦਾਂ ਹੋਣਾ ਚਾਹੀਦਾ। ਤੇ ਉਹ ਆਪਣੇ ਰਾਈਟਰ ਦਾ ਪਰਫਾਰਮਾ ਅਤੇ ਫੋਟੋ ਆਈਡੀ ਪ੍ਰੂਫ ਵੀ ਕੇਂਦਰ ਸੁਪਰਡੈਂਟ ਅਤੇ ਨਿਗਰਾਨ ਨੂੰ ਚੈੱਕ ਕਰਵਾਏਗਾ, ਠੀਕ ਹੈ। ਜਿਹੜਾ ਰਾਈਟਰ ਨਾਲ ਜਾਊਗਾ ਬੰਦਾ, ਉਹਦਾ ਜਿਹੜਾ ਸਾਰਾ ਕੁਝ ਉੱਥੇ ਫੋਟੋ ਆਈਡੀ, ਸਾਰਾ ਕੁਝ ਪ੍ਰੂਫ ਸੁਪਰਡੈਂਟ ਜਿਹੜਾ ਕੇਂਦਰ ਦਾ ਹੋਊਗਾ ਉਹ ਚੈੱਕ ਕਰੂਗਾ। ਉਸ ਤੋਂ ਬਾਅਦ ਕਹਿੰਦੇ ਜੇਕਰ ਕੋਈ ਉਮੀਦਵਾਰ ਕਿਸੇ ਛੂਤ ਦੀ ਬਿਮਾਰੀ ਤੋਂ ਪ੍ਰਭਾਵਿਤ ਹੈ ਤਾਂ ਇਹ ਪੜ੍ਹਨ ਦੀ ਜ਼ਰੂਰਤ ਨਹੀਂ, ਠੀਕ ਹੈ, ਵੀ ਤੁਹਾਨੂੰ ਵੱਖਰੀ ਸੀਟ ਤੇ ਬਿਠਾ ਸਕਦਾ ਜਿਹੜਾ ਆਪਣਾ ਨਾਲ ਹੋਊਗਾ ਰਾਈਟਰ। ਤੇ ਉਸ ਤੋਂ ਬਾਅਦ ਕਹਿੰਦੇ ਕੋਈ ਵੀ ਉਮੀਦਵਾਰ ਨਿਰਧਾਰਤ ਸਮੇਂ ਤੋਂ ਪਹਿਲਾਂ ਪ੍ਰੀਖਿਆ ਕੇਂਦਰ ਤੋਂ ਬਾਹਰ ਨਹੀਂ ਜਾ ਸਕਦਾ, ਵੀ ਜਦੋਂ ਇੱਕ ਵਾਰੀ ਐਂਟਰ ਹੋ ਗਏ ਉਸ ਤੋਂ ਬਾਅਦ ਬਾਹਰ ਨਹੀਂ ਜਾ ਸਕਦੇ, ਠੀਕ ਹੈ। ਕੋਈ ਜ਼ਿਆਦਾ ਐਮਰਜੈਂਸੀ 'ਚ ਜਿਹੜਾ ਉਹ ਵੀ ਸੁਪਰਡੈਂਟ ਦੇ ਅਨੁਸਾਰ ਬਾਹਰ ਜਾ ਸਕਦੇ ਹੋ।
OMR ਜਿਹੜੀ ਸ਼ੀਟ ਹੋਊਗੀ ਵੀ OMR sheet ਹੈ, ਉਹਦੇ ਵਿੱਚ ਤੁਹਾਡਾ ਨਾਮ, ਰੋਲ ਨੰਬਰ, ਸੈਂਟਰ ਕੋਡ ਤੇ ਸੈਂਟਰ ਦਾ ਨਾਮ, ਪ੍ਰਸ਼ਨ ਪੱਤਰ ਦਾ ਕੋਡ ਤੇ ਸਬਜੈਕਟ ਤੇ ਬੁੱਕਲੈਟ ਕੋਡ ਧਿਆਨਪੂਰਵਕ ਭਰਨੇ ਆ। ਵੀ ਦੇਖੋ ਕਿੰਨੀਆਂ ਚੀਜ਼ਾਂ ਭਰਨੀਆਂ, ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜੂ, ਬਹੁਤ ਸਾਰੇ ਛੱਡ ਆਉਂਦੇ ਆ। ਨਾਮ ਹੋਊਗਾ ਚ ਰੋਲ ਨੰਬਰ ਭਰਨਾ ਹੋਊਗਾ, ਸੈਂਟਰ ਕੋਡ ਹੋਊਗਾ, ਸੈਂਟਰ ਦਾ ਨਾਮ ਹੋਊਗਾ, ਪ੍ਰਸ਼ਨ ਪੱਤਰ ਦਾ ਕੋਡ ਹੋਊਗਾ, ਸਬਜੈਕਟ ਤੇ ਬੁੱਕਲੈਟ ਕੋਡ, ਠੀਕ ਹੈ। ਇਹ ਚੀਜ਼ਾਂ ਭਰਨੀਆਂ ਹੋਣਗੀਆਂ, ਇਹ ਧਿਆਨ ਨਾਲ ਭਰਨੀਆਂ ਤੇ ਇਹ ਵੇਰਵੇ ਐਡਮਿਟ ਕਾਰਡ ਅਤੇ ਪ੍ਰਸ਼ਨ ਪੱਤਰ ਨਾਲ ਮਿਲਾ ਮਿਲਾ ਲਏ ਜਾਣ, ਠੀਕ ਹੈ ਵੀ। ਜੇਕਰ ਉਮੀਦਵਾਰ ਕਹਿੰਦੇ OMR sheet ਤੇ ਕੋਈ ਗਲਤ ਵੇਰਵਾ ਭਰੇਗਾ ਤਾਂ ਉਮੀਦਵਾਰ ਦਾ ਜਿਹੜਾ ਨਤੀਜਾ ਪ੍ਰਭਾਵਿਤ ਹੋ ਸਕਦਾ। ਚਲੋ, ਇਹ ਤੁਹਾਡੀ ਆਪਣੀ ਸਮੁੱਚੀ ਜ਼ਿੰਮੇਵਾਰੀ ਹੈ। ਗਲਤ ਇਹਦੇ ਵਿੱਚ ਵੀ ਨੈਗੇਟਿਵ ਮਾਰਕ ਨਹੀਂ ਹੈਗੀ ਆ ਤੁਹਾਡੇ ਸਾਹਮਣੇ ਜਿਹੜਾ ਅਗਲਾ ਪੁਆਇੰਟ ਹੈ, ਨੈਗੇਟਿਵ ਮਾਰਕ ਕੋਈ ਨਹੀਂ, ਚਾਹੇ ਤੁਸੀਂ ਸਾਰੇ ਦੇ ਸਾਰੇ ਪ੍ਰਸ਼ਨ ਕਰਿਓ, ਤੁਹਾਡਾ ਕੋਈ ਨੰਬਰ ਨਹੀਂ ਕੱਟਦਾ। ਵੀ ਜਿਹੜੇ ਤੁਸੀਂ OMR sheet ਦੇ ਵਿੱਚ ਗੋਲੇ ਹੁੰਦੇ, ਉਹ ਸਾਰੇ ਹੀ ਫਿਲ ਕਰਕੇ ਆਉਣੇ ਆ ਤੁਸੀਂ, ਠੀਕ ਹੈ। ਹਰੇਕ ਠੀਕ ਉੱਤਰ ਲਈ ਇੱਕ ਅੰਕ ਮਿਲੂਗਾ, ਇਹ ਤਾਂ ਸਾਰਿਆਂ ਨੂੰ ਪਤਾ ਵੀ। ਉਸ ਤੋਂ ਬਾਅਦ ਹੋਰ ਇਹ 'ਚ ਮੇਨ ਚੀਜ਼ ਕੁਛ ਹੈ ਨਹੀਂ, ਬਸ ਇੱਕ ਇਹ ਹੈ ਵੀ OMR ਜਿਹੜੀ ਸ਼ੀਟ ਹੋਊਗੀ, OMR sheet ਹੈ, ਉਹਦੇ ਵਾਧੂ ਦਾ ਕਿਤੇ ਵੀ ਕੁਛ ਜਿਹੜਾ ਲਿਖਤ ਤੁਸੀਂ ਨਹੀਂ ਕਰਨੀ, ਠੀਕ ਹੈ। ਸਪੈਸ਼ਲ ਮਾਰਕਸ ਨਾ ਲਗਾਇਓ ਤੇ ਕੁਛ ਵੀ, ਠੀਕ ਹੈ ਵੀ। ਸੋ ਲਾਸਟ ਜਿਹੜੀਆਂ ਕੁਛ ਹੈਗੀਆਂ ਚੀਜ਼ਾਂ, ਕਹਿੰਦੇ ਜਦੋਂ ਤੱਕ ਉਮੀਦਵਾਰਾਂ ਨੂੰ ਪ੍ਰਸ਼ਨ ਪੱਤਰ ਬੁੱਕਲੈਟ ਖੋਲ੍ਹਣ ਲਈ ਨਾ ਕਿਹਾ ਜਾਵੇ ਤਾਂ ਉਸ ਸਮੇਂ ਤੱਕ ਪੇਪਰ ਬੁੱਕਲੈਟ ਨਾ ਖੋਲ੍ਹੀ ਜਾਵੇ। ਦੇਖੋ, ਆਹ ਬਹੁਤ ਇੰਪੋਰਟੈਂਟ ਹੈ ਵੀ ਜਦੋਂ ਤੱਕ ਮੰਨ ਲਓ ਸਾਹਮਣੇ ਵਾਲੇ ਟੀਚਰ ਨੇ ਨਾ ਕਿਹਾ ਜਾਵੇ ਨਾ ਵੀ ਬੁੱਕਲੈਟ ਖੋਲ੍ਹੋ, ਓਨਾ ਟਾਈਮ ਨਹੀਂ ਖੋਲ੍ਹਣੀ, ਠੀਕ ਆ। ਕਹਿਣ ਦਾ ਮਤਲਬ ਵੀ ਜਦੋਂ ਤੱਕ ਪ੍ਰਸ਼ਨ ਪੱਤਰ ਬੁੱਕਲੈਟ ਖੋਲ੍ਹਣ ਲਈ ਨਾ ਕਿਹਾ ਜਾਵੇ, ਓਨਾ ਸਮੇਂ ਤੱਕ ਤੁਸੀਂ ਵੇਟ ਕਰ ਲੈਣੀ ਆ, ਬੁੱਕਲੈਟ ਨਾ ਖੋਲ੍ਹਿਓ, ਠੀਕ ਹੈ। ਬੁੱਕਲੈਟ ਮਤਲਬ ਚੇਪੀ ਹੁੰਦੀ ਆ, ਸੀਲ ਲੱਗੀ ਹੁੰਦੀ ਆ ਜਿਹੜੇ, ਹਨਾ। ਜੇਕਰ ਕੋਈ ਉਮੀਦਵਾਰ ਪੇਪਰ ਬੁੱਕਲੈਟ ਸਮੇਂ ਤੋਂ ਪਹਿਲਾਂ ਖੋਲ੍ਹਦਾ ਹੈ ਤਾਂ ਉਸਦੇ ਖਿਲਾਫ ਨਿਯਮ ਮੁਤਾਬਕ ਬਣਦੀ ਕਾਰਵਾਈ ਕੀਤੀ ਜਾ ਸਕਦੀ। ਵੀ ਇਹਦੇ ਵਿੱਚ ਤਾਂ ਬਹੁਤ ਧਿਆਨ ਰੱਖਣਾ ਵੀ ਕਾਹਲੀ ਨਹੀਂ ਕਰਨੀ ਐਵੇਂ ਨਾ। ਬਹੁਤ ਸਾਰੇ ਕਰਦੇ ਵੀ ਮੈਂ ਚੋਰੀ ਚੋਰੀ ਦੇਖ ਲਾਂ ਇੱਕ ਅੱਧਾ ਪ੍ਰਸ਼ਨ, ਇਦਾਂ ਨਹੀਂ ਕਰਨਾ, ਕਿਉਂਕਿ ਕਈ ਵਾਰੀ ਵਿੱਚ ਜਿਹੜਾ ਟੀਚਰ ਹੁੰਦਾ ਕਿ ਉਹ ਇਮੋਸ਼ਨਲੀ ਕਈ ਵਾਰੀ ਟੀਚਰ ਨਹੀਂ ਹੁੰਦਾ ਸਹੀ, ਉਹ ਹੋ ਸਕਦਾ ਗੁੱਸੇ 'ਚ ਤੁਹਾਡਾ ਪੇਪਰ ਫੜ ਕੇ ਰੱਖ ਲੇ, ਠੀਕ ਹੈ, ਉੱਥੇ ਤੁਹਾਡਾ ਨੁਕਸਾਨ ਹੋਊਗਾ। ਇਸ ਲਈ ਵੀ ਜਦੋਂ ਪੂਰੇ ਟਾਈਮ ਤੇ ਟੀਚਰ ਨੇ ਕਹਿ ਦਿੱਤਾ ਵੀ ਹੁਣ ਪੇਪਰ ਖੋਲ੍ਹਣਾ, ਹੁਣ ਸੀਲ ਪੱਟਣੀ ਹੈ, ਤਾਂ ਉਦੋਂ ਹੀ ਪੱਟਣੀ ਹੈ। ਉਸ ਤੋਂ ਬਾਅਦ ਕਹਿੰਦੇ ਵੀ ਨੈਕਸਟ ਅਗਲਾ ਕਹਿੰਦੇ ਵੀ ਜਿਹੜੇ ਸਰਕਾਰੀ ਕਰਮਚਾਰੀ ਆ ਵੀ, ਠੀਕ ਆ, ਉਹਨਾਂ ਨੇ ਵੀ ਆਪਣੇ ਵਿਭਾਗ ਨੂੰ ਦੱਸਣਾ ਹੋਊਗਾ ਵੀ ਅਸੀਂ ਪੇਪਰ ਦੇਣ ਜਾ ਰਹੇ ਹਾਂ। ਇਹ ਜ਼ਿਆਦਾ ਇੰਪੋਰਟੈਂਟ ਗੱਲ ਨਹੀਂ ਹੈਗੀ। ਤੇ ਉਮੀਦਵਾਰ ਰਫ ਕੰਮ, ਜਿਹੜਾ ਰਫ ਕੰਮ ਕਰਨਾ, ਜਿਵੇਂ ਮੈਥ ਵਾਲੇ ਹੋਣਗੇ, ਠੀਕ ਹੈ, ਮੈਥ ਵਾਲਿਆਂ ਵਾਸਤੇ ਜਿਹੜਾ ਰਫ ਕੰਮ ਹੋਊਗਾ, ਉਹ ਬੁੱਕਲੈਟ ਦੀ ਜਿਹੜੀ ਤੁਹਾਡੀ ਹੋਊਗੀ ਕੁਐਸਚਨ ਪੇਪਰ, ਉਹਦੇ ਵਿੱਚ ਹੀ ਜਿੱਥੇ ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲੇਗੀ ਉੱਥੇ ਤੁਸੀਂ ਕਰ ਸਕਦੇ ਹੋ। ਵੈਸੇ ਰਫ ਵਾਸਤੇ ਇੱਕ ਪੇਜ ਦਿੱਤਾ ਵੀ ਹੋਊਗਾ। ਉਮੀਦਵਾਰ ਨੂੰ ਇਸ ਸੰਬੰਧੀ ਕੋਈ ਮਾਣ ਭੱਤਾ ਨਹੀਂ ਦਿੱਤਾ ਜਾਊਗਾ। ਤੁਹਾਨੂੰ ਪਤਾ ਹੀ ਆ ਵੀ ਮਾਣ ਭੱਤਾ ਦਿੰਦੇ ਤਾਂ ਕਿੱਥੇ, ਲੈ ਕੇ ਆਪਣੇ ਤੋਂ ਬਹੁਤ ਜਾਂਦੇ ਆ, 1-1 ਹਜ਼ਾਰ ਫੀਸਾਂ ਭਰਾ ਲੈਂਦੇ ਆ ਵੈਸੇ। ਚਲੋ, ਸੋ ਇਹ ਵੀ ਤੁਹਾਡੇ ਸਾਹਮਣੇ ਸਾਰੀਆਂ ਇੰਸਟਰਕਸ਼ਨਾਂ ਸੀ ਤੇ ਜਿਨ੍ਹਾਂ ਨੂੰ ਸਮਝ ਲੱਗੀ ਇੰਸਟਰਕਸ਼ਨਾਂ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵੀ। ਫਿਰ ਵੀ ਹਲੇ ਦੇਖੋ, ਇਦੂੰ ਬਾਅਦ ਤਾਂ ਕੋਈ ਡਾਊਟ ਰਹਿਣੀ ਨਹੀਂ ਚਾਹੀਦੀ ਵੀ। ਇਹ ਸਾਰਾ ਵੀ ਐਗਜ਼ਾਮ 'ਚ ਜਾਣ ਤੋਂ ਪਹਿਲਾਂ ਤੁਹਾਡੇ ਕੋਲੇ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਗਿਆ। ਜਿਨ੍ਹਾਂ ਨੂੰ ਜਾਣਕਾਰੀ ਵਧੀਆ, ਲਾਈਕ ਕਰੋ, ਸ਼ੇਅਰ ਕਰੋ। ਫਿਰ ਵੀ ਕਿਸੇ ਦੀ ਕੋਈ ਜਾਂ ਹੈਗੀ ਆ ਹਨਾ ਕੋਈ ਚਿੰਤਾ ਵਿਸ਼ਾ ਤਾਂ ਉਹ ਕਮੈਂਟ ਕਰ ਸਕਦੇ ਹੋ। ਸੋ ਧੰਨਵਾਦ, thank you, take care ਜੀ। ਇੱਕ ਵਾਰ ਫਿਰ ਤੋਂ ਜਿਹੜਾ ਆਪਣੇ ਵੱਲੋਂ ਬੈਸਟ ਆਫ ਲੱਕ ਹੈ ਸਾਰੇ ਸਟੂਡੈਂਟਾਂ ਨੂੰ, ਜਿੰਨੇ ਵੀ ਤੁਸੀਂ ਪੰਜਾਬ ਦੇ ਜਿਹੜੇ ਐਗਜ਼ਾਮ ਦੇਣ ਜਾ ਰਹੇ ਹੋ, ਠੀਕ ਹੈ, ਤਾਂ ਆਪਣੇ ਵੱਲੋਂ ਸ਼ੁਭ ਕਾਮਨਾ ਹੈਗੀ ਆ, ਪ੍ਰਮਾਤਮਾ ਮਿਹਰ ਕਰੇ ਕਿ ਸਾਰਿਆਂ ਦਾ ਪੋਜ਼ਿਟਿਵ ਰਿਜ਼ਲਟ ਆਵੇ ਤੇ ਸਭ ਦਾ ਪੇਪਰ ਵਧੀਆ ਹੋਵੇ। Thank you.